ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹਲਾ ਪਹਿਲਾ ਵਾਰ ਸ਼ਲੋਕਾ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਟੂਡੇ ਅਸਰਾ ਕੀ ਤੁਨੇ। ਸ਼ਲੋਕ ਮਹਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੈ ਕਰਤ ਨ ਲਾਗੀ ਵਾਰ। ਮਹਲਾ ਦੂਜਾ। ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਇਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਲਾ ਪਹਿਲਾ। ਨਾਨਕ ਗੁਰੂ ਨਾ ਚੇਤਨੇ ਮਨ ਆਪਣੇ ਸੁਚੇਤ, ਛੂਟੇ ਤਲਬ ਵਾੜ ਜਿ ਸੁੰਝੇ ਅੰਦਰ ਖੇਤ, ਕੇਤੇ ਅੰਦਰ ਛੁਟਿਆ ਕੋ ਨਾਨਕ ਸੋ ਨਾਏ। ਫਲੀਆਂ ਫੁੱਲੀਆਂ ਬਪੜੇ ਵੀ ਤਿਨ ਵਿੱਚ ਸਵਾਉ, ਪੌੜੀ ਆਪੀ ਨੇ ਆਪ ਸਜਾਉ, ਆਪੀ ਨੇ ਰਚਾਉ ਨਾਉ। ਦੁਈ ਕੁਦਰਤ ਸਾਜੀ ਕਰ ਆਸਨ ਡਿਠੋ ਚਾਉ, ਦਾਤਾ ਕਰਤਾ ਆਪ ਤੂੰ ਤੁਧ ਦੇਵੇ ਕਰੇ ਪਸਾਉ। ਤੂੰ ਜਾਣੋਈ ਸਭ ਸੇ ਦੇ ਦੇ ਲੇਸ ਲੈ ਚੰਦ ਕਵਾਉ, ਕਰ ਆਸਨ ਡਿਠੋ ਚਾਉ। ਸ਼ਲੋਕ ਮਹਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਇ ਸੱਚੇ ਆਕਾਸ, ਸੱਚੇ ਤੇਰੇ ਕਰਣੈ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਵਾਨ, ਸੱਚਾ ਤੇਰਾ ਹੁਕਮ ਸੱਚਾ ਫਰਮਾਨ, ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਸੱਚੇ ਤੁਧ ਆਖੇ ਲੱਖ ਕਰੋੜ, ਸੱਚੇ ਸਭ ਥਾਂ ਸੱਚੇ ਸਭ ਜੋਤ, ਸੱਚੀ ਤੇਰੀ ਸਿਫਤ ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਵਨ ਸੱਚ, ਜੋ ਮਰ ਜੰਮੈ ਸੋ ਕੱਚ ਨਿਕੱਚ। ਮਹਲਾ ਪਹਿਲਾ। ਵੱਡੀ ਵਡਿਆਈ ਜਾ ਵੱਡਾ ਨਾਮ, ਵੱਡੀ ਵਡਿਆਈ ਜਾ ਸਚ ਨਿਆਉ, ਵੱਡੀ ਵਡਿਆਈ ਜਾ ਨਿਹਚਲ ਥਾਉ, ਵੱਡੀ ਵਡਿਆਈ ਜਾਣਿ ਅਲਾਉ। ਵੱਡੀ ਵਡਿਆਈ ਬੂਝੇ ਸਭ ਪਾਉ, ਵੱਡੀ ਵਡਿਆਈ ਜਾ ਪੁੱਛ ਨਾ ਦਾਤ, ਵੱਡੀ ਵਡਿਆਈ ਜਾਪੇ ਆਪ। ਨਾਨਕ ਕਰਨ ਕਥਨੀ ਜਾਏ, ਕੀਤਾ ਕਰਨਾ ਸਰਬ ਰਜਾਏ। ਮਹਲਾ ਦੂਜਾ। ਜੁਗ ਸੱਚੇ ਕੀ ਕੋਠੜੀ, ਸੱਚੇ ਕਾ ਵਿੱਚ ਵਾਸ, ਇਕ ਨਾ ਹੁਕਮ ਸਮਾਇਆ, ਲੇਖ ਨਾ ਹੁਕਮੈ ਕਰੇ ਵਿਨਾਸ਼। ਏਕ ਨਾ ਭਾਣੇ ਕਰ ਲੇਖ ਨਾ ਮਾਇਆ ਵਿੱਚ ਵਿਨਾਸ਼। ਐ ਵਿਆਕ ਨ ਜਾਪੀ ਜੇ ਕਿਸ ਆਣੇ ਰਾਸ। ਨਾਨਕ ਗੁਰਮੁਖ ਜਾਣੀਏ ਜਾ ਕੋ ਆਪ ਕਰੀ ਪ੍ਰਗਾਸ। ਪੌੜੀ। ਨਾਨਕ ਜੀ ਉਪਾਇ ਕੈ ਲਿਖ ਨਾਮੈ ਧਰਮ ਬਿਆਲਿਆ, ਉਤੇ ਸੱਚੇ ਸੱਚ ਨਿਬੜੇ ਚਿਣ ਵਕੜ ਜੰਜਮਾਲਿਆ। ਤਬ ਨ ਪੈਨ ਕੁੜਿਆਰ ਮੁਕਾਲੇ ਦੋ ਜੁਗ ਚਾਲਿਆ, ਤੇਰੇ ਨਾਇ ਰਤੇ ਸਿਜਨ ਗਿਆ ਰਗੇ ਸੇ ਠੱਗਣ ਵਾਲਿਆ।
ਲਿਖ ਨਾਮੈ ਧਰਮ ਬਿਆਲਿਆ, ਲਿਖ ਨਾਮੈ ਧਰਮ ਬਿਆਲਿਆ। ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਵੇਦ ਵਿਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਨੰਗ ਰੰਗ ਵਿਸਮਾਦ ਨਾਂਗੇ ਫਿਰੇ। ਜੰਤ ਵਿਸਮਾਦ ਪਵਨ ਵਿਸਮਾਦ ਪਾਣੀ ਵਿਸਮਾਦ ਅਗਨ ਖੇੜੇ ਵਡਾਣੀ ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਧ ਲਗੇ ਪ੍ਰਾਣੀ ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੋਗ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਲਾਹ ਵਿਸਮਾਦ ਉਜੜ ਵਿਸਮਾਦ ਰਾਹ ਵਿਸਮਾਦ ਨੇੜੇ ਵਿਸਮਾਦ ਦੂਰ ਵਿਸਮਾਦ ਦੇਖੇ ਹਾਜ਼ਰਾ ਹਜੂਰ। ਵੇਖ ਵੰਡਾਣ ਵਿਸਮਾਦ ਵੇਖ ਵਿਸਮਾਦ ਰਿਆ ਵਿਸਮਾਦ। ਨਾਨਕ ਪੂਜਨ ਪੂਰੇ ਭਾਗ। ਮਹਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ ਕੁਦਰਤ ਬਹੁ ਸੁਖਸਾਰ ਕੁਦਰਤ ਪਤਾਲੇ ਅਕਾਸੀ ਕੁਦਰਤ ਸਰਬ ਆਕਾਰ ਕੁਦਰਤ ਵੇਦ ਪੁਰਾਨ ਕਤੇਬਾਂ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣਾ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀ ਜਾਨ ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਪਮਾਨ। ਕੁਦਰਤ ਪਵਨ ਪਾਣੀ ਬਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਹੀ ਪਾਕ। ਨਾਨਕ ਹੁਕਮੇ ਅੰਦਰ ਵੇਖੇ ਵਰਤੇ ਤਾ ਕੋ ਤਾਕ ਪੌੜੀ। ਆਪੀ ਨੇ ਭੋਗ ਭੋਗ ਕੇ ਬਸ ਭੋਗ ਭੋਗ ਕੇ ਹੋਏ ਬਸ ਮੜ ਪਉ ਸਦਾਇ। ਵੱਡਾ ਦੁਨੀ ਦਾਰ ਗਲ ਮੰਗਲ ਗਤ ਚਲਾਇਆ ਕੇ ਕਰਨੇ ਕੀਰਤ ਵਾਚੀ ਬੇਲੇਖਾ ਕਰ ਸਮਝਾਇਆ। ਤਵ ਨ ਹੋਈ ਪਉਂਦਿਆਂ ਸੁਣਿਆ ਕਿਆ ਰਵਾਇਆ। ਮਨਨ ਦੇ ਜਨਮ ਗਵਾਇਆ। ਸ਼ਲੋਕ ਮਹਲਾ ਪਹਿਲਾ। ਪੈ ਵਿੱਚ ਪਉਣਾ ਸਦਵਾ ਪੈ ਵਿੱਚ ਚੱਲੇ ਲਖ ਦਰਿਆ ਪੈ ਵਿੱਚ ਅਗਨ ਕਢੇ ਵਿਰਾਗ ਪੈ ਵਿੱਚ ਧਰਤੀ ਤੱਪੀ ਪਾਰ ਪੈ ਵਿੱਚ ਇੰਦ ਫਿਰੇ ਸਿਰ ਪਾਰ ਪੈ ਵਿੱਚ ਰਾਜਾ ਧਰਮ ਦਵਾਰ। ਬੇ ਵਿੱਚ ਸੂਰਜ ਵਿੱਚ ਚੰਦ ਕੋ ਕਰੋੜੇ ਚਲਤ ਨੰਤ ਬੇ ਸਰਬ ਸੁਰਨਾਥ ਬੇ ਵਿੱਚ ਉਡਾਣੇ ਆਕਾਸ ਬੇ ਵਿੱਚ ਜੋਤ ਮਹਾਬਲ ਸੂਰ ਬੇ ਵਿੱਚ ਆਵੇ ਜਾਵੇ ਪੂਰ। ਸਗਲਿਆਂ ਪੋ ਲਿਖਿਓ ਸਿਰ ਲੇਖ ਨਾਨਕ ਨਿਰਭਉ ਨਿਰੰਕਾਰ ਸੱਚੀ ਕਮਾਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ ਔਰ ਕੇਤੇ ਰਾਮ ਰਵਾਲ ਕੇਤੇ ਅਗਨ ਕਹਾਣੀਆਂ ਕੇਤੇ ਵੇਦ ਵਿਚਾਰ ਕੇਤੇ ਨੱਚੇ ਮੰਗਤੇ ਗੁਰਮੁੜ ਪੂਰੇ ਤਾਲ ਬਜਾਰੀ ਬਜਾਰੀ ਮੈਂ ਕੱਢੇ ਬਜਾਰ। ਗਾਵੇ ਰਾਜਾ ਰਾਣੀਆਂ ਬੋਲੇ ਆਲ ਪਤਾਲ ਲਕਟਕਿਆਂ ਕੇ ਮੁਦੜੇ ਲਕਟਕਿਆਂ ਕੇ ਹਾਰ ਜਿਤਨ ਪਾਈਏ ਨਾਨਕਾ ਸਿਤਰ ਹੋਵੇ ਸ਼ਾਰ। ਗਿਆਨ ਗਲੀ ਰੂੜੀ ਕਿਤਨਾ ਕਰੜਾ ਸਾਰ ਕਰਮ ਮਿਲੇ ਤਾਂ ਪਾਈ ਹੋਰ ਹੁਕਮ ਤੁਕਮ ਕੁਆਰ ਪੌੜੀ। ਨਦਰ ਕਰੇ ਜੇ ਆਪਣੇ ਤਾਂ ਨਦਰੇ ਸਤਿਗੁਰ ਪਾਇ। ਇਹੋ ਜੀਆਂ ਬੋਤੇ ਜਨਮ ਬਰਮਿਆ ਤਾਂ ਸਤਿਗੁਰ ਸੁ ਸੁਣਾਇਆ। ਸਤਿਗੁਰ ਜੀਵੜ ਦਾਤਾ ਕੋ ਨ ਸੁ ਸੁਣਿਆ ਲੋਕ ਸਬਾਇਆ। ਸਤਿਗੁਰ ਮੈਂ ਸਚ ਪਾਇ ਜਿਨੀ ਵਿੱਚੋਂ ਆਪ ਗਵਾਇਆ ਜਿਨ ਸੱਚੋ ਸੱਚ ਬਜਾਇ। ਸ਼ਲੋਕ ਮਹਲਾ ਪਹਿਲਾ। ਕੜੀਆਂ ਸਭੇ ਗੋਪੀਆਂ ਪਹਿਰੇ ਗਨ ਗੋਪਾਲ ਗਹਿਣੇ ਪੁਣ ਪੁਣ ਬਸੰਤਰ ਚੰਦ ਸੂਰਜ ਅਵਤਾਰ ਸਗਲੀ ਧਰਤੀ ਮਾਲ ਤਨ ਵਰਤਰ ਸਭ ਜੰਜਾਲ।
ਨਾਨਕ ਮੂਸੇ ਗਿਆਨ ਬਾਣੀ ਖਾਏ ਗਏ ਜਮਕਾਲ। ਮਹਲਾ ਪਹਿਲਾ। ਬਾਨ ਚੱਲੇ ਨੱਚਣ ਗੁਰ ਪੈਰ ਹਿਲਾਨ ਪੈਰਨ ਸੇ ਉੜ ਉੜ ਰਾਵਾਂ ਜਾਟੇ ਪਾਏ ਵੇਖੇ ਲੋਕ ਹੱਸੇ ਗਰ ਜਾਏ। ਰੋਟੀਆਂ ਕਾਰਨ ਪੂਰੇ ਤਾਲ ਆਪ ਪਛਾੜੇ ਧਰਤੀ ਨਾਲ। ਗਾਵਨ ਗੋਪੀਆਂ ਗਾਵਨ ਕਾਨ ਗਾਵਨ ਸੀਤਾ ਰਾਜੇ RAM। ਨਿਰਭਉ ਨਿਰੰਕਾਰ ਸਚ ਨਾਮ ਜਾ ਕਾ ਕੀਆ ਸਗਲ ਜਾਨ। ਸੇਵਕ ਸੇਵਕ ਕਰਮ ਚੜਾਉ ਬਿਨੀ ਰਹਿਣ ਜਿਨਾ ਮਨ ਚਾਉ। ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲਗਾਏ ਪਾਰ। ਕੋਲੋ ਚਰਖਾ ਚੱਕੇ ਚਾਕ ਥਲ ਵਰੋਲੇ ਬਹੁਤ ਅਨੰਤ। ਲਾਟ ਮਦਾਨੀਆਂ ਨਗਾ ਪੰਖੀ ਪੌਂਦਿਆਂ ਲੈਣ ਨਸਾ ਸੋਏ ਚੜ ਪੋਏ ਜੰਤ। ਨਾਨਕ ਪੌਂਦਿਆਂ ਗਣਤ ਨ ਅੰਤ। ਬੰਧਨ ਬੰਦ ਪਵਾਏ ਸੋਏ ਪਇ ਕਰਤ ਨੱਚੇ ਸਭ ਕੋਇ। ਨੱਚ ਨੱਚ ਹੱਸੇ ਚਲੇ ਸੇ ਰੋਏ ਉਡ ਨਾ ਜਾਏ ਸਿੱਧ ਨਾ ਹੋਏ ਨੱਚਣ ਕੁੱਦਣ ਮਨ ਕਾ ਚਾਉ। ਨਾਨਕ ਜਨ ਮਨ ਪਾਉ ਤਿਨਾ ਮਨ ਪਾਉ। ਪੌੜੀ। ਨਾਮ ਤੇਰਾ ਨਿਰੰਕਾਰ ਹੈ ਨਾਇ ਲਈਏ ਨਰਕ ਨਾ ਜਾਈਏ। ਜੀਪਨ ਸਭ ਤਿਸ ਸਦਾ ਜੇ ਖਾਜੇ ਆਖ ਗਵਾਈਏ। ਜੀ ਲੋੜੀ ਚੰਗਾ ਆਪਣਾ ਕਰ ਪੁੰਨੋ ਨੇ ਸਦਾਈਏ। ਜਿ ਜਰਵਾਨਾ ਪਰਸ ਕਰੰਦੇ ਆਈਏ ਕੋਰੇ ਨ ਪਰੀਏ ਪਏ। ਸ਼ਲੋਕ ਮਹਲਾ ਪਹਿਲਾ। ਮੁਸਲਮਾਨਾਂ ਸਿਫ ਸਰੀਰਤ ਪੜਪੜ ਕਰੇ ਵਿਚਾਰ। ਬੰਦੇ ਸੇ ਪੈ ਬੰਦੀ ਵੇਖਣ ਕੋ ਦੀਦਾਰ। ਹਿੰਦੂ ਸਲਾਈ ਸਲਾਨ ਦਰਸ਼ਨ ਰੂਪ ਅਪਾਰ। ਤੀਰਥ ਨਾਮ ਰਚਾ ਪੂਜਾ ਗੁਰਵਾਸ ਵਿਕਾਰ। ਜੋਗੀ ਸੁਨਤ ਆਵਨ ਜੇਤੇ ਅਲਖ ਨਾਮ ਕਰਤਾਰ। ਸੁਖ ਮੂਰਤ ਨਾਮ ਨਿਰੰਜਨ ਕਾਇਆ ਕਾ ਆਕਾਰ। ਸਤਿਆ ਮਨ ਸੰਤੋਖ ਜੇ ਦੇਣੇ ਕੇ ਵਿਚਾਰ। ਦੇ ਦੇ ਮੰਗੇ ਸੇ ਸਭ ਗੁਣਾ ਸੋਭਾ ਕਰੇ ਸੰਸਾਰ। ਚੋਰਾਂ ਚਾਰਾਂ ਤੇ ਕੁੜਿਆਰਾਂ ਖਰਾਬਾਂ ਵਿਕਾਰ। ਇਕ ਹੁੰਦਾ ਖਾਏ ਚਲੇ ਥਾਉ ਤਿਨਾ ਵੀ ਕਾਈ ਕਾਰ। ਜਲ ਤਲ ਜੀਆਂ ਪੂਰਿਆਂ ਲਵਾ ਕਰ ਆਕਾਰ। ਉਹ ਜਿਹਾ ਕੇ ਸੋ ਤੋ ਜਾਣੈ ਤਿਨਾ ਵੀ ਤੇਰੀ ਸਾਰ। ਨਾਨਕ ਭੁਗਤਾ ਬਖਸ਼ਲਾਂ ਸਚ ਨਾਮ ਆਧਾਰ। ਸਦਾ ਆਨੰਦ ਰੇ ਦਿਨ ਰਾਤੀ ਗੁਣਵੰਤਿਆਂ ਪਛਾਰ। ਮਹਲਾ ਪਹਿਲਾ। ਮਿੱਟੀ ਮੁਸਲਮਾਨ ਕੀ ਭੈੜੀ ਪਈ ਕੁਮਿਆਰ। ਕੁੜ ਭਾਂਡੀ ਟੰਗ ਜਲਦੀ ਕਰੀ ਪੁਕਾਰ। ਜਲ ਜਲ ਰੋਵੇ ਬਪੜੇ ਜੜ ਜੜ ਪਾਵੇ ਅੰਗਿਆਰ। ਨਾਨਕ ਜਿਨ ਕਰਤੇ ਕਾਰਨ ਕੀਆ ਸੋ ਜਾਣੇ ਕਰਤਾਰ। ਪੌੜੀ। ਬਿਨ ਸਤਿਗੁਰ ਕਿਰ ਨ ਪਾਇਓ, ਬਿਨ ਸਤਿਗੁਰ ਕਿਰ ਨ ਪਾਇਓ। ਸਤਿਗੁਰ ਵਿੱਚਾ ਪੁਰਖਾਨ ਕਰ ਪ੍ਰਗਟਾਕ ਸੁਨਾਇਆ। ਸਤਿਗੁਰ ਮਿਲੇ ਸਦਾ ਮੁਕਤ ਜਿਨ ਵਿੱਚ ਮੋਹ ਚੁਕਾਇਆ। ਉਤਮੈ ਵਿਚਾਰ ਜਿਨ ਸੱਚੇ ਸੋ ਚਿਤ ਲਾਇਆ। ਜਗ ਜੀਵਨ ਦਾਤਾ ਪਾਇਆ, ਜਗ ਜੀਵਨ ਦਾਤਾ ਪਾਇਆ। ਸ਼ਲੋਕ ਮਹਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ, ਹਉ ਵਿੱਚ ਜੰਮਿਆ ਹਉ ਵਿੱਚ ਮਵਾ, ਹਉ ਵਿੱਚ ਦਿੱਤਾ ਹਉ ਵਿੱਚ ਲਿਆ, ਹਉ ਵਿੱਚ ਖੱਟਿਆ ਹਉ ਵਿੱਚ ਗਿਆ। ਹਉ ਵਿੱਚ ਸਚਿਆਰ ਕੂੜਿਆਰ, ਹਉ ਵਿੱਚ ਪਾਪਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ। ਹਉ ਵਿੱਚ ਹੱਸੇ ਹਉ ਵਿੱਚ ਰੋਵੇ, ਹਉ ਵਿੱਚ ਪਰੀਐ ਹਉ ਵਿੱਚ ਧੋਵੇ, ਹਉ ਵਿੱਚ ਜਾਤੀ ਜਿਨਸੀ ਖੋਵੈ।
ਹਉ ਵਿੱਚ ਮੂਰਖ ਹਉ ਵਿੱਚ ਸਿਆਣਾ, ਮੋਗ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ ਹਉ ਵਿੱਚ ਛਾਇਆ, ਹਉਮੈ ਕਰ ਕਰ ਜੰਤੁ ਉਪਾਇਆ। ਹਉਮੈ ਬੂਝੇ ਤਾਂ ਅੰਦਰ ਸੂਝੇ, ਗਿਆਨ ਹੋਣਾ ਕਤ ਕਤ ਲੂਝੇ। ਨਾਨਕ ਹੁਕਮੀ ਲਿਖੀਏ ਲੇਖ, ਜਿਹਾ ਵੇਖੇ ਤਿਹਾ ਵੇਖ। ਮਹਲਾ ਦੂਜਾ। ਹਉਮੈ ਹੈ ਜਾਤ ਹਉਮੈ ਕਰਮ ਕਮਾਇ, ਹਉਮੈ ਨੀ ਬੰਧਨਾ ਫਿਰ ਫਿਰ ਜੋਨੀ ਪਾਇ। ਹਉਮੈ ਕਤ ਉਪਜੇ ਸੰਜਮ ਏਉ ਜਾਇ, ਹਉਮੈ ਏਉ ਕਮੈ ਪ੍ਰਕਿਰਤ ਫਿਰਾਇ। ਹਉਮੈ ਦੀਰਘ ਰੋਗੇ ਦਾਰੂ ਵਿਸਮਾਇ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਏ। ਨਾਨਕ ਸੁਣੋ ਜਿਨੋ ਇਤ ਸੰਜਮ ਦੂਖ ਜਾਏ। ਪੌੜੀ। ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਓਨੇ ਮੰਦੇ ਪੈਰ ਨ ਰਖਾਉਣ ਕਰ ਸੁਕਰਤ ਧਰਮ ਕਮਾਇਆ। ਓਨੇ ਦੁਨੀਆ ਤੋੜੇ ਬੰਧਨਨ ਪਾਣੀ ਥੋੜਾ ਖਾਇਆ। ਤੋ ਬਖਸ਼ੀਸ ਅਗਲ ਨਿਤ ਦੇਵੇ ਚੜੇ ਸਵਾਇਆ। ਵਡਿਆਈ ਵੱਡਾ ਪੈ। ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤੇਤਾਂ ਮੈਗਾ ਖੇਤਾਂ ਦੀਪਾਂ ਲੋਵਾਂ ਮੰਡਲਾਂ ਖੰਡਾਂ ਵਰਪੰਡਾਂ ਅੰਡਜ ਜੇਰਜ ਉਤਭੁਜ ਖਾਣੀ ਸਹਿਤ ਜਾਂ ਸੁਮਿਤ ਜਾਣੇ। ਨਾਨਕਾ ਸਾਰਾ ਮੇਰਾ ਜੰਤ। ਜੰਤ ਨਾਨਕ ਜੰਤ ਪੈ ਕੇ ਸਮਾਲੈ ਸਭਨਾਏ। ਜਿਨ ਕਰਤੇ ਕਰਨਾ ਕੀਆ ਚਿੰਤਾ ਵੀ ਕਰਨੀ ਤਾਂ ਤਾਹਿ ਸੋ ਕਰਤਾ। ਚਿੰਤਾ ਕਰੇ ਜਿਨੁ ਪੈ ਜਗ ਤਿਸ ਜਵਾਰੀ ਸੁਆਸ ਤਿਸ ਤਿਸ ਦੀਬਾਨ ਭੰਗ। ਨਾਨਕ ਸੱਚੇ ਨਾਮ ਬਿਨ ਕੀਆ ਕੀਆ ਤੰਗ। ਬਿਨ ਕੀਆ ਟਿਕਾ ਕੀਆ ਤੰਗ। ਮਹਲਾ ਪਹਿਲਾ। ਲਖ ਨੇਕੀਆਂ ਚੰਗਿਆਈਆਂ ਲਖ ਪੁਨਾ ਪਰਵਾਨ। ਲਖ ਤਪ ਪ੍ਰਤੀਰਤਾਂ ਸਹਿ ਜੁਗ ਵਿਮਾਨ। ਲਖ ਸੁਰਤਨ ਸੰਗਰਾਮ ਰਣ ਮੈਂ ਛੁੱਟੇ ਪ੍ਰਾਨ। ਲਖ ਸੁਰਤੀ ਲਖ ਗਿਆਨ ਧਿਆਨ ਪੜੀ ਪਾਠ ਪੁਰਾਨ। ਜਿਨ ਕਰਤੇ ਕਰਨਾ ਕੀਆ ਲਿਖਿਆ ਮਨ ਜਾਨ। ਨਾਨਕ ਮਤੀ ਮਿਥਿਆ ਕਰਮ ਸੱਚਾ ਨਿਸ਼ਾਨ। ਪੌੜੀ ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ। ਜਿਸ ਤੋਂ ਦੇ ਤਿਸ ਮਿਲੇ ਸੱਚ ਤਾਂ ਤਿਨੇ ਸੱਚ ਕਮਾਇਆ। ਸਤਿਗੁਰ ਮਿਲੇ ਸੱਚ ਪਾਇ ਜਿਨ ਕੇ ਹਿਰਦੇ ਸੱਚ ਵਸਾਇਆ। ਮੂਰਖ ਸੱਚ ਨ ਜਾਣਨੀ ਮਨਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾ ਆਇਆ ਵਿੱਚ ਦੁਨੀਆ ਕਿਆ ਕਾ ਆਇਆ। ਸ਼ਲੋਕ ਮਹੱਲਾ ਪਹਿਲਾ। ਪੜ ਪੜ ਗੱਡੀ ਲਦੀਏ ਪੜ ਪੜ ਪਰੀਏ ਸਾਥ। ਪੜ ਪੜ ਬੇੜੀ ਪਾਈਏ ਪੜ ਪੜ ਘੜੀਏ ਖਾਤ। ਪੜੀਏ ਜੇਤੇ ਬਰਸ ਬਰਸ ਪੜੀਏ ਜੇਤੇ ਮਾਸ। ਪੜੀਏ ਜੇਤੇ ਆਰਜਾ ਪੜੀਏ ਜੇਤੇ ਸਾਸ। ਨਾਨਕ ਲਿਖ ਇਕ ਗੱਲ ਹੋਰ ਮੈਂ ਜਖਣਾ ਜਾਕ। ਮਹਲਾ ਪਹਿਲਾ। ਲਿਖ ਲਿਖ ਪੜਿਆ ਤੇਤਾ ਕੜਿਆ। ਬਹੁ ਤੀਰਥ ਪਵਿਆ ਤੇਤੋ ਲਵਿਆ। ਬਹੁ ਵੇਖ ਕੀਆ ਦੇ ਦੁਖ ਦੀਆ। ਸੋ ਬੀਜੀਆਂ ਆਪਣਾ ਕੀਆ ਅੰਨ ਨਾ ਖਾਇਆ। ਸਾਧ ਗਵਾਇਆ ਬਹੁ ਦੁਖ ਪਾਇਆ। ਦੂਜਾ ਪਾਇਆ ਬਿਸਤਰ ਨਾ ਪੈਰੇ। ਏਨਸ ਕਰੇ ਮੋਹਨ ਵਿਗੁਤਾ ਕਿਉ ਜਾਗੇ ਗੁਰ ਬਿਨ ਸੂਤਾ। ਭੁਗ ਬਤਾਨਾ ਆਪਣਾ ਕੀਆ ਕਮਾਲਾ। ਲਿਮ ਲਖਾਈ ਸ਼੍ਰੀ ਛਾਈ ਪਾਈ। ਮੋਰ ਕੰਦੇ ਪਤ ਗਵਾਈ। ਵਿੜਨਾ ਮੈਂ ਪਛਤਾਏ ਨ ਪਾਈ। ਰੇ ਬਿਮਾੜੀ ਮੜੀ ਸਮਾਣੀ। ਅੰਧ ਨ ਜਾਣੈ ਫਿਰ ਪਛਤਾਣੇ। ਸਤਿਗੁਰ ਭੇਟੇ ਸੋ ਸੁਖ ਪਾਏ। ਹਰ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ। ਆਸ ਦੇਸ ਤੇ ਨੇ ਕੇਵਲ ਹਮੈ ਸਭ ਜਲਾਏ। ਪੌੜੀ।
ਭਗਤ ਤੇਰੇ ਮਨ ਭਾਵੰਦੇ, ਤੇਰੇ ਸੋਹਣ ਕੀਰਤਨ ਗਾਵੰਦੇ। ਨਾਨਕ ਕਰਮਾ ਬਾਰੇ ਦਰ ਡੋਏ ਨਾ ਲੈਣੀ ਤਾਵੰਦੇ। ਇਕ ਮੂਲ ਨਾ ਬੂਝਣ ਆਪਣਾ ਉਹਨਾਂ ਦਾ ਆਪ ਗਣਾਇਂਦੇ। ਹਉ ਡਾਂਡੀ ਕਾ ਨੀਚ ਜਾਤ ਰੁਤਮ ਜਾ ਸਦਾਇਂਦੇ। ਤੇਰੇ ਮੰਗੇ ਜਦ ਧਿਆਇਂਦੇ। ਸ਼ਲੋਕ ਮਹਲਾ ਪਹਿਲਾ। ਕੋੜ ਰਾਜਾ ਕੋੜ ਪਰਜਾ ਕੋੜ ਸਭ ਸੰਸਾਰ, ਕੋੜ ਮੰਡਪ ਕੋੜ ਮਾੜੀ ਕੋੜ ਵੇਸਣਾਰ, ਕੋੜ ਸੁਨਾ ਕੋੜ ਰੂਪਾ ਕੋੜ ਪਹਿਨਣਹਾਰ, ਕੋੜ ਕਾਇਆ ਕੋੜ ਕੱਪੜ ਕੋੜ ਰੂਪ ਅਪਾਰ, ਕੋੜ ਮੀਆਂ ਕੋੜ ਬੀਬੀ ਖਪੋਏ ਖਾਰ। ਕੂੜ ਕੂੜੈ ਨੇਮ ਲਗਾ ਵਿਸਰਿਆ ਕਰਤਾਰ, ਕਿਸ ਨਾਲ ਕੀਜੇ ਦੋਸਤੀ ਸਭ ਜੁਗ ਚੱਲਣਹਾਰ। ਕੂੜ ਮਿੱਠਾ ਕੂੜ ਮਾਖੋ ਕੂੜ ਡੂਬੇ ਪੂਰ, ਨਾਨਕ ਵਖਾਣੇ ਬੇਨਤੀ ਤੁਝ ਬਾਝੋ ਕੂੜੋ ਕੂੜ। ਮਹਲਾ ਪਹਿਲਾ। ਸਚਤਾ ਪਰ ਜਾਣੀਐ ਜਾ ਹਿਰਦੈ ਸੱਚਾ ਹੋਏ, ਕੂੜ ਕੇ ਮਲ ਉਤਰੈ ਤਨ ਕਰ ਅੱਛਾ ਤੋਇ। ਸਤਾ ਪਰ ਜਾਣੀਐ ਜਾ ਸਚ ਧਰੇ ਪਿਆਰ। ਨਾਉ ਸੁਣ ਮਨ ਰੇ ਸੀ ਤਾਂ ਪਾਏ ਮੋਖ ਦਵਾਰ। ਤਾਂ ਪਰ ਜਾਣੀਐ ਜਾ ਜੁਗਤ ਜਾਣੈ ਜੀਉ ਦਰਤ ਘਾਇਆ, ਸਾਧ ਕੇ ਵਿਚ ਦੇ ਕਰਤਾ ਪੀਸ। ਤਾ ਪਰ ਜਾਣੀਐ ਜਾ ਸਿੱਖ ਸੱਚੀ ਲੈ ਦਇਆ ਜਾਣੀ ਜੀ ਕਿਛ ਪੁਨ ਦਾਨ ਕਰੈ। ਸਚਤਾ ਪਰ ਜਾਣੀਐ ਜਾ ਤੁਮ ਤੀਰਥ ਕਰੇ ਨਿਵਾਸ, ਸਤਿਗੁਰ ਨੂੰ ਪੁੱਛ ਕੇ ਵੇ ਕਰੇ ਨਿਵਾਸ। ਸੋ ਸਭ ਨੋਇ ਦਾਰੂ ਪਾਪ ਕੱਢੇ ਤੋਏ, ਨਾਨਕ ਵਖਾਣੈ ਬੇਨਤੀ ਜਿਨ ਸਚ ਪੱਲੇ ਹੋਏ। ਪੌੜੀ। ਦਾਨ ਮੈਂਡਾ ਤਲੇ ਕਾਗਜੇ ਮਿਲੇ ਤਮਸਤਕ ਲਾਈਏ, ਕੂੜਾ ਲਾਲਚ ਛਾੜੀਏ ਕੋ ਕੂੜਾ ਲਾਲਚ ਛਾੜੀਏ, ਹੋਰ ਇਕ ਮਨ ਲਖ ਧਿਆਈਏ। ਭਲ ਤੇਰੋ ਭਈ ਜੀਵਰੀ ਕਰ ਕਮਾਏ, ਜੀ ਹੋਵੇ ਪੁਰਬ ਲਿਖਿਆ ਤਾ ਤੁੜ ਤਿਨਾਂ ਦੀ ਭਾਈਏ। ਮਤੋੜੀ ਸੇਵ ਹੋਏ। ਸ਼ਲੋਕ ਮਹਲਾ ਪਹਿਲਾ। ਸਚ ਕਾਲ ਕੂੜ ਵਰਤਿ ਅਕਲ ਕਾਲਕ ਬੇਤਾਲ, ਜੋ ਬੀਜ ਪਤਲੇ ਗਵ ਕੋ ਗਾਵੇ ਦਾਲ। ਜੇ ਕੋਈ ਤੋ ਗੁਰ ਤੀਰਥ ਹੋਏ, ਨਾਨਕ ਪਾਏ ਪਾਰਾਂ ਕੋਰੇ ਰੰਗ ਨਾ ਸੋਏ। ਵਿੱਚ ਕੋ ਚੜਾਈ ਸਰਮ ਭਗਤ ਨੋਏ, ਨਾਨਕ ਭਗਤੀ ਜੇ ਰਪੇ ਕੂੜੇ ਸੋਏ ਨਾ ਕੋਇ। ਮਹਲਾ ਪਹਿਲਾ। ਲਬ ਪਾਵ ਤੋਇ ਰਾਜਾ ਮਹਿਤਾ ਕੂੜੋ ਸੁਖਦਾਰ, ਕਾਮ ਨ ਸਤ ਪੁੱਛੀ ਪੇਵੇ ਕਰੇ ਵਿਚਾਰ। ਅੰਧੀ ਰੇਤ ਗਿਆਨ ਮੁਨੀ ਪਾਏ ਪਰੇ ਮੁਰਦਾਰ, ਗਿਆਨੀ ਨੱਚੇ ਵਾਜੇ ਬਾਬੇ ਰੂਪ ਕਰੇ ਸਿੰਗਾਰ। ਉੱਚੇ ਕੂਕੇ ਵਾਦਾ ਗਾਵੇ ਜੋਧਾ ਕਾ ਵਿਚਾਰ, ਮੂਰਖ ਪੰਡਤ ਕੁਮਤ ਜੂ ਸੇ ਕਰੇ ਪਿਆਰ। ਧਰਮੀ ਧਰਮ ਕਰੇ ਗਵਾਵੇ ਮੰਗੇ ਮੋਖ ਦਵਾਰ, ਜਤੀ ਸਦਾ ਜੁਗਤ ਨ ਜਾਣੇ ਛੱਡ ਗਏ ਵਹਾਂ ਬਹਿ ਦਰਬਾਰ। ਸੁਖ ਪੂਰਾ ਆਪੇ ਹੋਵੇ ਘਟ ਨ ਕੋਈ ਆਖੇ, ਪਤਵਾ ਪਤ ਪਰਵਾਨਾ ਪਿੱਛੇ ਪਈਏ ਤਾ ਨਾਨਕ ਤੋਲਿਆ ਜਾਪੇ। ਮਹਲਾ ਪਹਿਲਾ। ਵਦੀ ਸੁਭ ਜੰਗ ਨਾਨਕ ਸੱਚਾ ਵੇਖੀ ਸੋਈ, ਸਭਨੀ ਛਾਲਾਂ ਮਾਰੀਆਂ ਕਰਤਾ ਕਰਤਾ ਕਰੇ ਸੋ ਹੋਈ। ਅੱਗੇ ਜਾਤ ਨਾ ਜੋਰ ਅੱਗੇ ਜਵ ਨ ਜਿਨ ਕੇ ਲੇਖੇ ਪਤ ਪਇ ਚੰਗੇ ਸਹੀ ਕੈ। ਪੌੜੀ ਤੁਰ ਕਰਮ ਜਿਨਾ ਕੁਤ ਪਾਇਆ, ਤਾ ਤਿੰਨੀ ਖਸਮ ਤੇ ਆਇਆ ਨਾ ਜਨਤਾ ਕੇ ਬਚ ਕੁਚ ਨਾਇ। ਤੁਧ ਵੇਖੀ ਜਗਤ ਉਪਾਇਆ, ਇਕ ਨਾਨੋ ਤੂੰ ਮੈਲੇ ਕੱਪ ਤੁਧ ਕਵਾਇਆ। ਗੁਰ ਕਿਰਪਾ ਤੇ ਜਾਣਿਆ ਜਿਤੇ ਤੁਧ ਆਪ ਜਾਇਆ, ਸੇ ਸਚ ਸਮਾਇਆ। ਸ਼ਲੋਕ ਮਹਲਾ ਪਹਿਲਾ।
ਦੁਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨ ਹੋਏ, ਤੂੰ ਕਰਤਾ ਕਰਨਾ ਮੈਂ ਨਾਹੀ ਜੋ ਕਰਨਾ ਹੋਏ, ਬਲਿਹਾਰੀ ਕੁਦਰਤ ਵਸਿਆ। ਤੇਰਾ ਅੰਤ ਨਾ ਜਾਏ ਲਖਿਆ ਰਾਉ, ਜਾਤ ਮੈਂ ਜੋ ਜੋਤ ਮੈਂ ਜਾਤਾ ਕਲ ਕਲਾ ਭਰਪੂਰਿਆ। ਤੂੰ ਸੱਚਾ ਸਾਹਿਬ ਸੋ ਸਵਾਲਿਓ, ਜਿਨ ਕੀਤੀ ਸੋ ਪਾਰ ਪਿਆ। ਕਉ ਨਾਨਕ ਕਰਤੇ ਕਿਆ ਬਾਤਾ, ਜੋ ਕੁਛ ਕਰਨਾ ਸੋ ਕਰਿਆ। ਮਹਲਾ ਦੂਜਾ। ਜੋਗ ਸੰਬੰਧ ਗਿਆਨ ਸੰਬੰਧ ਵੈਦ ਸੰਬੰਧ ਬ੍ਰਾਹਮਣ ਖੱਤਰੀ ਸੰਬੰਧ ਸੂਰ ਸੰਬੰਧ ਸੁਦਰ ਸੰਬੰਧ ਪ੍ਰਕਿਰਤ ਸਰ ਸੰਬੰਧ ਏਕ ਸੰਬੰਧ ਏਕੋ ਜਾਣੈ ਭਿਓ। ਨਾਨਕ ਤਾ ਕਾ ਦਾਸ ਸੋਇ ਨਿਰੰਜਨ ਦੇਵ। ਮਹਲਾ ਦੂਜਾ। ਏਕਰ ਸਨਨ ਸਰਬ ਦੇਵਾ ਦੇਵ ਦੇਵਤਾ ਤੁਮਾ ਤੁਮਾ ਵਾਸੁਦੇਵ ਦੇ ਕੋ ਜਾਣੈ ਭਇਓ। ਨਾਨਕ ਤਾ ਕਾ ਦਾਸ ਸੋਇ ਨਿਰੰਜਨ ਦੇਵ। ਮਹਲਾ ਪਹਿਲਾ। ਕੁੰਭੇ ਬੱਧਾ ਜਲ ਰੇ ਜਲ ਬਿਨ ਕੁੰਭ ਨ ਹੋਏ, ਗਿਆਨ ਕਾ ਬੱਧਾ ਮਨ ਰੇ ਗੁਰ ਬਿਨ ਗਿਆਨ ਨ ਹੋਏ। ਪੌੜੀ ਪੜਿਆ ਹੋਵੇ ਗੁਣੇਗਾਰ ਤੋ ਮੇ ਸਾਧਨਾ ਮਾਰੀਏ, ਜਿ ਕਾਲੇ ਕਾਲ ਨਾ ਤਿਉ ਨਾ ਪਚਾਰੀਏ, ਸੀ ਕਲਾ ਨਾ ਖੇੜੇ ਜਿੱਧਰ ਕੇ ਗਏ ਹਾਰੀਏ। ਪੜਿਆ ਤੇ ਉਮਿਆ ਵਿਚਾਰ ਅੱਗੇ ਵਿਚਾਰੀਏ, ਮੋ ਚਲੇ ਸੋ ਅੱਗੇ ਮਾਰੀਐ। ਸ਼ਲੋਕ ਮਹਲਾ ਪਹਿਲਾ। ਨਾਨਕ ਮੈਲ ਸਰੀਰ ਕੈ ਕਰਤ ਰਤਵਾਓ, ਜੁਗ ਜੁਗ ਫੇਰ ਵਟਾਈਏ। ਗਿਆਨੀ ਬੁਝੇ ਤਾਇ ਸਤ ਜੁਗ ਸੰਤੋਖਾ। ਕਾਹਤ ਰਾਮਾ ਗੇਰ ਤਵਾਉ, ਤਿਰਤ ਜਤੇ ਜਤੇ ਕਾ ਜੋਰ ਗਿਰਤਵਾਉ। ਦੁਆਪੁਰ ਤਪੇ ਕਸਦ ਗਿਰਤਵਾ, ਕਲ ਜੁਗ ਰਤਗੁਨ ਕਾ ਕੁੜ ਗਿਰਤਵਾਉ। ਮਹਲਾ ਪਹਿਲਾ। ਸਾਮ ਕੇ ਸਤਮ ਸੁਆਮੀ ਸਚ ਮੈਂ ਆਚੇ ਸਾਚ ਰੇ, ਸਭ ਕੋ ਸਤ ਸਮਾਵੇ ਰੰਗ ਕਿਆ ਰੇ ਭਰਪੂਰ। ਰਾਮ ਨਾਮ ਦੇਵਾ ਮੈਂ ਸੂਰ ਨਾਲਾ ਪ੍ਰਚਿਤ ਜਾਏ। ਨਾਨਕ ਤੁਮ ਮੁਖ ਅੰਤਰ ਪਾਇ, ਜੋ ਮੈਂ ਜੋਰ ਚਲੀ ਚੰਦਰਾਵਲ ਕਾਨ ਕ੍ਰਿਸ਼ਨ ਜਾਦਮ ਪਿਆ ਪਰ ਜਦ ਗੋਪੀ ਲਿਆ ਬਿੰਦਰਾ ਬਨ ਮੈਂ ਰੰਗ ਕੀਆ। ਕਲ ਮੈਂ ਵੇਦ ਦਰਬ ਨਵਾ ਨਾ ਖੁਦ ਲੋਭਿਆ ਨਿਲਵਸਤਲ ਕਪਰੇ ਪੈਰੇ ਤੁਰਕ ਪੜਾਨੀ ਅਮਲ ਕੀਆ। ਚਾਰ ਵੇਦ ਸਚਿਆਰ ਪੜੇ ਗੁਣ ਤਨ ਚਾਰ ਵਿਚਾਰ ਬਭਗਤ ਕਰਨੇ ਸਦਾਇ ਤਉ ਨਾਨਕ ਮੁਖ ਅੰਤਰ ਪਾਇ। ਪੌੜੀ ਸਤਿਗੁਰ ਵਿਟੂ ਵਾਰ ਜਿਤ ਮਿਲਿਆ ਖਸਮ ਸਮਾਲਿਆ। ਜਿਨ ਕਰ ਉਪਦੇਸ਼ ਗਿਆਨ ਅੰਜਨ ਦੇਨੇ ਨੇਤਰ ਜਗਤ ਨਿਆਲਿਆ। ਖਸਮ ਛੋੜੇ ਦੂਜੇ ਲੱਗੇ ਡੂਬੇ ਸੇਵਣ ਜਾਰੇ। ਸਤਿਗੁਰ ਬੋਤ ਲੇਕਿਨ ਵਿਚਾਰਿਆ ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਸ਼ਲੋਕ ਮਹੱਲਾ ਪਹਿਲਾ। ਸਿੰਬਲ ਰੁਖ ਸਿਰਾਇ ਤਦੀਰ ਗਤ ਮੋਚ ਓਜ ਆਵੇ ਆਸ ਕਰ ਜਾਇ ਨਾਸੇ ਕਿਤ ਫਲ ਫਿੱਕੇ ਫੁੱਲ ਬਕ ਬਕੇ ਕਮ ਨਾਇ ਪਤ ਮਿਟਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਭ ਕੋ ਨਿਵ ਆਪ ਕੋ ਪੁਰ ਕੋ ਨਿਵ ਨਾ ਕੋਇ ਦਰ ਤਰਾਜੂ ਤੋਲੇ ਨਿਵ ਸੁਗੋਰਾ ਹੋਏ ਅਪਰਾਧੀ ਦੋਨਾ ਨਿਵ ਚਿੰਤਾ ਮਿਰਗਾਇ ਸੇ ਨਵਾਈਏ ਕਿਆ ਤੇ ਜਗ ਸੁਦੇ ਜਾਏ। ਮਹਲਾ ਪਹਿਲਾ। ਪਰ ਪੁਸਕਸ ਸੰਦਿ ਬਦੰਗ ਬਦੰਗ ਮਿਲ ਪੂਜਸ ਬਗਲ ਸਮਾਦੰਗ ਮਗ ਜੋਟ ਰੁਕਨ ਸਰੰਗ ਤਰਪਾਲ ਤਿਆਲ ਵਿਚਾਰੰ ਗਲਮਾਲਾ ਤਿਲਕ ਲਲਾਟੰ ਦੁਦੋਤੇ ਵਸਤਰ ਕਪਾਟੰ।
ਜੇ ਜਾਨ ਸਰਵੰ ਕਰਮੰ ਸਭ ਕੋ ਨਿਚਾਉ, ਕਰਮੰ ਕੋ ਨਾਨਕ ਨਿਚਾਉ। ਧਿਆਵੇ ਬਿਨ ਸਦ ਵਟ ਨ ਪਾਵੇ ਪੌੜੀ। ਕੱਪੜ ਰੂਪ ਸਵਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਮੰਦਾ ਚੰਗਾ ਆਪਣਾ ਆਪੇ ਕੀਤਾ ਪਾਵਣਾ, ਹੁਕਮ ਕੇ ਮਨ ਭਾਵੰਦੇ ਰਾਹੀ ਪੀੜੀ ਅੱਗੇ ਜਾਵਣਾ। ਨੰਗਾ ਦੋਜਕ ਚਾਲਿਆ ਤਾਂ ਦਿਸੇ ਖੜਾ ਡਰਾਵਣਾ, ਕਰਿਆ ਔਗੁਣ ਪਛਤਾਵਣਾ, ਕਰਿਆ ਔਗੁਣ ਪਛਤਾਵਣਾ। ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹ ਜਨੀ ਚਾ ਜੀ ਕਾਇ ਤਾਂ ਪਾਂਡੇ ਗਤ, ਨਾ ਟੂਟੇ ਨਾ ਮਨ ਲਗੇ ਨਾ ਜਲੇ ਨਾ ਜਾਏ ਤਨ ਸਮਾਨ। ਸੁ ਨਾਨਕਾ ਜੋ ਗੁਰ ਚੱਲੇ ਪਾਏ, ਚੌਕੜ ਮੂਲ ਨਾਇਆ ਵੇਚੋਕੇ ਪਾਏ। ਸਿੱਕਾ ਕਣ ਚੜਾਈਆਂ ਗੁਰ ਬ੍ਰਾਹਮਣ ਤੀਆ। ਹੋਮ ਜੜ ਪੈ ਤੰਗ ਗਿਆ। ਮਹਲਾ ਪਹਿਲਾ। ਲੱਖ ਚੋਰੀਆਂ ਲੱਖ ਜਾਰੀਆਂ ਲੱਖ ਕੁੜੀਆਂ ਲੱਖਾ ਲੱਖ ਠੱਗੀਆਂ ਪੈਮਾਨਿਆਂ। ਰਾਤ ਦਿਨ ਜੀ ਨਾਲ ਤੰਕ ਪਾਉ ਕਤੀ ਬ੍ਰਾਹਮਣ ਵਟੇ ਆਏ। ਕੋਪ ਕਰਾਰੇ ਨਖਾ ਸਭ ਕੋ ਆਕੇ ਪਾਏ, ਹੋਰ ਪੁਰਾਣਾ ਸੱਟੀਏ ਵੀ ਫਿਰ ਪਾਈਏ ਹੋਰ। ਨਾਨਕ ਤੰਗ ਨਾ ਟੁੱਟੇ ਜੇ ਤੰਗ ਨਾ ਹੋਵੇ ਜੋਰ। ਮਹਲਾ ਪਹਿਲਾ। ਨਾਇ ਮਨੀ ਪਤਵ ਜਿ ਸਲਾਈ, ਸਤ ਸੂਤ ਦਰਗੇ ਅੰਦਰ ਪਾਈ, ਤੰਗ ਨਾ ਟੁੱਟੇ ਸਪੂਤ। ਮਹਲਾ ਪਹਿਲਾ। ਤੰਗ ਨ ਇੰਦਰੀ ਤੰਗ ਨ ਨਾਰੀ ਭਲਕੈ ਤੁਕ ਪਵਨੇ ਦਾੜੀ। ਤੰਗ ਨ ਪੇਰੀ ਤੰਗ ਨ ਤੇ ਤੰਗ ਨ ਜੀਵਾਂ ਤੰਗ ਨ ਅੱਖੀ ਪਤੰਗਾ ਪੇ ਵਤੇ ਵੜ ਤਾ ਕਬਰ ਗਤੇ ਰੇ ਪੜ ਕਰੇ ਵਿਆਹ ਕੜਕਾ ਕੜ ਦਸੇ ਰਾਵ। ਸੁਨ ਵੇਖੋ ਲੋਕਾ ਵਡਾਨ ਮਨੰਦਾ ਨਾਮ ਸੁਜਾਨ। ਪੌੜੀ। ਸਾਹਿਬ ਦਿਆਲ ਕਿਰਪਾ ਕਰੇ ਤਾਂ ਸਾਈ ਕਰ ਕਰਾਇਸੀ, ਸੋ ਸੇਵਕ ਸੇਵ ਕਰ ਜਿਸ ਨੂੰ ਹੁਕਮ ਨਾਇਸੀ। ਹੁਕਮ ਮੰਨੇ ਹੋਏ ਪ੍ਰਵਾਨ ਤਾਂ ਖਸਮੇ ਕਾ ਮੇਲ ਪਾਇਸੀ। ਖਸਮੇ ਹੋਏ ਸੋ ਕਰੇ ਮਨ ਚਿੰਦੇ ਪਲ ਸੋ ਫਲ ਪਾਇਸੀ, ਤਾਂ ਦਰਗੇ ਪੈਂਦੇ ਜਾਇਸੀ। ਸ਼ਲੋਕ ਮਹਲਾ ਪਹਿਲਾ। ਗਾਉ ਬ੍ਰਾਹਮਣ ਕੋ ਕਰ ਲਾਉ ਗੁਰ ਤਰਹਾਂ ਗੋਬਰ ਤਰ ਨਾ ਜਾਈ। ਧੋਤੀ ਟਿੱਕਾ ਤੇ ਜਮਾਲੇ ਦਾਨ ਮਲੇਸ਼ਾ ਖਾਈ। ਅੰਤਰ ਪੂਜਾ ਪੜੇ ਕਤੇ ਬਾਂਸ ਸੰਜਮ ਤੁਰ ਕਾ ਭਾਈ। ਛੋੜਿਆ ਲੈ ਪਕੰਨਾ ਨਾਮ ਲਾਇ ਜਤਰੰਦਾ। ਮਹਲਾ ਪਹਿਲਾ। ਮਾਨਸ ਕਾ ਖਾਣੇ ਕਰੇ ਨਿਵਾਸ, ਸ਼੍ਰੀ ਭਗਵਾਨ ਤਨ ਗੁਰ ਤਾਗ। ਤਨ ਗੁਰ ਬ੍ਰਾਹਮਣ ਪੂਰੇ ਨਾਦ ਨ ਵੇ ਸਾਧ। ਕੁੜੀ ਰਸ ਕੁੜਾ ਪਾਰ ਕੂੜ ਬਰ ਕਰਾਰ, ਸਰਮ ਧਰਮ ਕਾੜੇ ਰਾ ਦੂਰ। ਨਾਨਕ ਕੋੜਿਆ ਭਰਪੂਰ। ਮਤੇ ਟਿੱਕਾ ਤੇੜ ਤੋਤੇ ਕਕਇਤ ਛੜੀ ਜਗਤ ਕਸਾਈ। ਨੀਲ ਬਸਤਰ ਪੇਰੇ ਪ੍ਰਵਾਨ ਮਿਲੈ ਸਥਾਨ। ਲੈ ਪੂਜ ਪੁਰਾਨ ਵਾਕਿਆ ਕਾ ਕੋਟਾ ਬਕਰਾ ਖਾਣਾ। ਚੌਕੇ ਉੱਪਰ ਕਿਸ ਨਾ ਜਾਣਾ, ਦੇਖ ਕੇ ਚੌਕਾ ਕੱਢੀ ਕਾਰ ਉੱਪਰ ਆਏ ਬੈਠੇ ਕੁੜਿਆਰ। ਮਤ ਵਿਟੇ ਨ ਮਤ ਵਿਟੇ ਇਉ ਤਾਂ ਇਉ ਅੰਨ ਸਾਡਾ ਫਿੱਟੇ ਤਨ ਫਿੱਟੇ ਪੈਰ ਕਰਨ ਮਨ ਜੁਟੀ ਚੁਲੇ ਪਰਨ। ਕਉ ਨਾਨਕ ਸਚ ਤੇ ਆਈਏ ਸਚ ਹੋਏ ਸਚ ਪਾਈਏ। ਪੌੜੀ। ਚਿੱਤੇ ਅੰਦਰ ਸਭ ਕੋ ਵੇਖ ਨਦਰ ਵੇਖ ਨਦਰੀ ਹੇਠ ਚਲਾਈਂਦਾ, ਆਪੇ ਦੇ ਵਡਿਆਈਆਂ ਆਪੇ ਕਰਮ ਕਰਾਈਂਦਾ। ਵੱਡੋ ਵੱਡਾ ਵਡ ਮੈਦਨੇ ਸੇ ਸੰਦੇ ਲਾਈਂਦਾ। ਨਦਰ ਪੱਟੀ ਜੇ ਕਰੇ ਸੁਲਤਾਨਾ ਕਉ ਕਰਾਈਂਦਾ, ਦਰ ਮੰਗਣ ਵੀ ਨਾ ਪਾਈਂਦਾ।
ਦਰ ਮੰਗਣ ਭਿਖ ਨਾ ਪਾਈਂਦਾ। ਸ਼ਲੋਕ ਮਹਲਾ ਪਹਿਲਾ। ਜੇ ਮੌਕਾ ਘਰ ਮੈਂ ਗੁਰ ਮੈਂ ਪਿਤਰੀ ਦੇ ਅਗੇ ਵਸਿਆਣੇ ਪਿਤਰੀ ਚੋਰ ਕਰੇ, ਵਡੀਆਂ ਤੇ ਦਿਲਾ ਤੁਮ ਕਰੇ। ਨਾਨਕ ਅੱਗੇ ਸੋ ਸੋ ਮਿਲੇ ਜੇ ਕੱਟੇ ਕਾਲੇ ਦੇ। ਮਹਲਾ ਪਹਿਲਾ। ਜੇ ਜੋਰ ਸਰਣਾਵਣੀ ਆਵੇ ਵਾਰੋ ਵਾ, ਜੁਟੇ ਜੁਟਾ ਮੁਖ ਵਸੇ ਨਿਤ ਨਿਤ ਏਕੋ। ਸੁਚੇ ਨਾ ਆਖੀਏ ਬਿਣਜ ਪਿੰਡਾ ਤੋਏ। ਸੁਚੇ ਸੇ ਨਾਨਕ ਜਿਨ ਮਨ ਵਸਿਆ ਸੋਏ। ਪੌੜੀ। ਤੁਰੇ ਪਲਾਨ ਪੁਣ ਵੇਗ ਰੰਗੇ ਰੰਗ ਸਵਾਰਿਆ, ਕੋਟੇ ਮੁੰਡ ਮਾੜੀਆਂ ਲਾਏ ਬੇਟੇ ਕਰ ਪਸਾਰਿਆ। ਚੀਜ਼ ਕਰ ਮਨ ਪਾਵੰਦੇ ਅਰ ਬੁਝਣਾ ਨਾਹੀ ਹਾਰਿਆ, ਕਰ ਫਰਮਾਇਸ਼ ਖਾਇਆ ਵੇਖ ਵੇਖ ਮਿਲਤ ਮਰਨ ਵਿਸਾਰਿਆ। ਜਰਿਆਈ ਜੁਬ ਨਿਆਰੇ। ਸ਼ਲੋਕ ਮਹਲਾ ਪਹਿਲਾ। ਜੇ ਕਰ ਸੁਤਕ ਮਨੇ ਸੁਤੇ ਸੁਤਕ ਹੋਏ, ਗੋਤ ਲਕੜੀ ਅੰਦਰ ਕੀੜਾ ਹੋਏ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨ ਕੋਇ। ਪਹਿਲਾ ਪਾਣੀ ਜੀਵ ਹੈ ਜਿ ਤਰਿਆ ਸਭ ਕੋਇ। ਸੁਤ ਕਿਉ ਕਰਾ ਕੇ ਸੁਤਕ ਪੈ ਰਸੋਈ। ਨਾਨਕ ਸੁਤ ਕਿਉ ਨਾ ਉਤਾਰੇ ਗਿਆਨ ਉਤਾਰੇ ਤੋਏ। ਮਲਕਾ ਮਹਲਾ ਪਹਿਲਾ। ਮਨ ਕਾ ਸੁਤਕ ਲੋਭ ਜੀਵ ਸੁਤਕ ਕੋੜ ਕੇ ਸੁਤਕ ਵੇਖਣਾ ਪੁਰ ਤਰਿਆ ਤਰਨ ਧੂ ਰੂਪੈ। ਕੰਨੀ ਸੁਤਕ ਕਨ ਵੇਲਾ ਤਰਾ ਵੀ ਖਾਇ। ਨਾਨਕ ਸਾਧ ਮੇ ਬੰਦੇ ਜਮਪੁਰ ਜਾਏ। ਮਹਲਾ ਪਹਿਲਾ। ਸਭੋ ਸੁਤਕ ਬ੍ਰਹਮੈ ਦੂਜੇ ਲੱਗੇ ਜਾਏ। ਜੰਮਣ ਮਰਣਾ ਹੁਕਮੈ ਪਾਣੀ ਆਵੇ ਜਾਏ। ਖਾਣਾ ਪੀਣਾ ਪਵਿੱਤਰ ਜਿਤਨ ਰਿਜ਼ਕ ਸਬਾਏ। ਨਾਨਕ ਜਿਨੀ ਗੁਰਮੁਖ ਪੂਜੇ ਤਿੰਨਾ ਸੁਤਕ ਨਾਇ। ਪੌੜੀ। ਸਤਿਗੁਰ ਵੱਡਾ ਕਰ ਸਲਾਈ, ਜਿਸ ਵਿੱਚ ਵੱਡੀਆਂ ਵਡਿਆਈਆਂ ਸੇ ਮੇਲੇ ਤਨ ਦਰਿਆਈਆਂ। ਜਤ ਸੁਭਾਣਾ ਤਾ ਮਨ ਵਸਾਈਆਂ। ਹੁਕਮ ਕਰ ਹੁਕਮ ਮਸਤਕਤ ਤਰ ਵਿੱਚ ਮਾਰਕਟ ਬਰਿਆਈਆਂ। ਸੇ ਤੋਟੇ ਨਨ ਤੁਕੈ। ਸ਼ਲੋਕ ਮਹਲਾ ਪਹਿਲਾ। ਪਹਿਲਾ ਸੱਚਾ ਆਪ ਸੁੱਚੇ ਬੈਠਾ ਸੁੱਚੇ ਅੱਗੇ ਰਖੇ ਨ ਕੋਈ ਨ ਬਿੱਟੂ ਜਾਏ। ਸੁੱਚੇ ਇਕ ਜੀਵੇ ਲਗਾ ਪੜਲ। ਸ਼ਲੋਕ। ਕੋਥੀ ਜਾਇ ਸਟਿਆ ਕਿਸੇ ਕਿਸੇ ਲਗਾ ਦੁਖ। ਅੰਨ ਦੇਵਤਾ ਪਾਣੀ ਦੇਵਤਾ ਸੁੰਦਰ ਦੇਵਤਾ ਲੋਣ। ਪੰਜਵਾਂ ਪੈ ਕਰਤਾ ਪਗ ਪਵਿੱਤ ਪਾਪੀ ਸੁਦਨ ਗਣਿਆ ਤੁਕਾਂ ਪਈਆਂ ਤਿਤ। ਜਿਤ ਮੁਖ ਨਾਮ ਨੋ ਚਰੇ ਬਿਨ ਨਾਮ ਰਸ ਖਾਏ। ਨਾਨਕ ਵੇ ਜਾਣੀਏ ਤਿਤ ਮੁਖ ਤੁਕਾ ਪਾਏ। ਮਹਲਾ ਪਹਿਲਾ। ਪੰਡ ਜੰਮੇ ਪਿੰਡ ਰਮੇ ਪਿੰਡ ਮੰਗਣ ਵਿਆਹ। ਪੰਡੋ ਦੋਸਤੀ ਪੰਡੋ ਚੱਲੇ ਰਾਵ। ਪੰਡ ਮੁਆ ਪੰਡ ਪਾਲੇ ਬੰਡੇ ਬੰਦਾਨ। ਸੁਖ ਮੰਦਾ ਕਿ ਜਮੇ ਰਜਾਨ। ਪੰਡੋ ਹੀ ਪੰਡ ਉਪਜੇ ਬੰਡੇ ਬਾਜ ਨ ਕੋਇ। ਨਾਨਕ ਵੰਡੇ ਬਾਰੈ ਕਾ ਸੱਚਾ ਸੋਏ। ਜਿਤ ਮੁਖ ਸਦਾ ਸਲਾਹੀਐ ਕਰਤੀ ਚਾ। ਨਾਨਕ ਤੇ ਮੁਖ ਉਜਲ ਸੱਚੀ ਦਰਬਾਰ। ਪੌੜੀ। ਸਭ ਕੋ ਆਖਿਆ ਆਖਣ ਆਪਣਾ, ਜਿਸ ਨਾਹਿ ਸੁ ਕੋ ਚੁਣ ਕਢੀਏ। ਕੀਤਾ ਆਪੋ ਆਪਣਾ ਪੇਲੇ ਕਾ ਛੱਡੀਏ। ਜਾ ਰਹਿਣਾ ਨਾਹੀ ਅੰਤ ਜਗਤਾ ਕਾਤਰ ਕਰੁ ਨਾ ਲੀਏ। ਮੰਦਾ ਕਿਸ ਨਾ ਆਖੀਏ ਪੜਾਖੇ ਮੂਜੀਏ ਮੂਰਖ ਨਾ ਲੂਜੀ। ਸ਼ਲੋਕ ਮਹਲਾ ਪਹਿਲਾ। ਨਾਨਕ ਫਿੱਕੇ ਬੋਲਿਆ ਤਨ ਮਨ ਫਿੱਕਾ ਹੋਏ। ਫਿੱਕੂ ਫਿੱਕਾ ਸਦੀਏ ਫਿੱਕੀ ਫਿੱਕੀ ਸੋਏ। ਫਿੱਕਾ ਦਰਗਹਿ ਸਟੀਏ ਮੂੰਹ ਤੁਕਾ ਫਿੱਕੇ ਪਾਏ। ਫਿੱਕਾ ਮੂਰਖ ਆਖੇ ਪਾਣ ਲੈ ਸਜਾਏ। ਮਹਲਾ ਪਹਿਲਾ। ਅੰਦਰ ਝੂਠੇ ਪੈਜ ਬਾ ਦੁਨੀਆ ਅੰਦਰ ਪੈ। ਲੜ ਸੜ ਤੀਰਥ ਜੇ ਨਾਮ ਉਤਰੇ ਨਾਹੀ ਪੈ ਮੇਲ। ਜਿਨ ਪਟ ਅੰਦਰ ਬਾਹਰ ਬਦੜ ਤੇ ਬਲੇ ਸੰਸਾਰ, ਤੈਨੂੰ ਲੱਗਾ ਰਬ ਸੇਤੀ ਦੇਖਣੇ ਵਿਚਾਰ। ਰੰਗ ਹੱਸੇ ਰੰਗ ਰੋਵੈ ਚੁੱਪ ਵੀ ਕਰ ਜਾਏ। ਪਰਵਾਰ ਨਾਹੀ ਕਿਸੇ ਕੇਰੀ ਬਸ ਸੱਚੇ ਨਾਇ ਦਰਬਾਰ। ਟੁਕਰ ਖਰਚ ਮੰਗਾ ਜੱਬੇ ਤੇਰੇ ਖਾਏ। ਦੀਵਾਨ ਏਕੋ ਕਮਲ ਏਕਾ ਹਮਾ ਤੁਮਾ ਮੇਲ। ਦਰ ਲਾਇ ਲੇਖਾ ਪੀੜ ਛੁਟੇ ਨਾਨਕ ਜਿਉ ਤੇਲ। ਪੌੜੀ ਆਪੇ ਹੀ ਕਰਨਾ ਕਿਉ ਕਲਾ ਆਪੇ ਹੀ ਤੇ ਤਾਰੀ। ਦੇਖੇ ਕੀਤਾ ਆਪਣਾ ਦਰ ਕੱਚੀ ਪੱਕੀ ਸਾਰੀ। ਜੋ ਆਇ ਸੋ ਚਲ ਕਿਉ ਆਈ ਵਾਰੀ। ਜਿਸ ਕੇ ਜੀ ਪ੍ਰਾਨ ਹੋ ਕਿਉ ਸਾਹਿਬ ਮਨ ਵਿਸਾਰੀਏ। ਆਪਨ ਤੇ ਆਪਣਾ ਆਪੇ ਕਾ ਸਵਾਰੀ। ਸ਼ਲੋਕ ਮਹਲਾ ਦੂਜਾ। ਏਕ ਨਿਆਸ ਕੀ ਦੂਜੇ ਲੱਗੇ ਜਾਏ। ਨਾਨਕ ਅਸ ਕਾਢੇ ਸਦਰੇ ਸਮਾਏ। ਚੰਗੇ ਚੰਗਾ ਕਰ ਮੰਨੇ ਮੰਦਾ ਮੰਦਾ ਹੋਇਆ ਸਕਿਓ ਆਖੇ ਜੇ ਲੇਖੇ ਵਰਤੇ ਸੋਏ। ਮਹਲਾ ਦੂਜਾ। ਸਲਾਮ ਜਵਾਬ ਦੋਵੇਂ ਕਰੇ ਮੋੜ ਗੁੱਤਾ ਜਾਏ। ਨਾਨਕ ਦੋਵੇਂ ਕੂੜੀਆਂ ਤਾਏ ਨਾ ਕਾਈ ਪਾਏ। ਪੌੜੀ ਜਿਤ ਸੇਵੇ ਸੁਖ ਪਾਈਏ ਸੋ ਸਹਿ ਸਦਾ ਸਮਾਲੇ। ਜਿਤ ਕੀਤਾ ਭਾਈ ਆਪਣਾ ਸਾ ਗਾਲ ਪੁਰੀ ਕੋ ਗਾਲੀ। ਮੰਦਾ ਮੂਲ ਨਾ ਕੀਜੈ ਜਿਨ ਮਿਲਤ ਨਿਆਲੀ। ਜਿਵ ਸਾਹਿਬ ਨਾਲ ਨਾ ਹਾਰੀ ਜਿਵ ਪਾਸਾ ਡਾਲੇ ਕੁਛ ਲਾਇ ਉਪਰ ਗਾਲੀਏ। ਸ਼ਲੋਕ ਮਹਲਾ ਪਹਿਲਾ। ਮਹਲਾ ਦੂਜਾ। ਚਾਕਰ ਲੱਗੇ ਚਾਕਰੀ ਨਾਲੇ ਗਾ ਬਰਬਾਦ। ਗੱਲਾਂ ਕਰੇ ਗਨੇਰੀਆਂ ਖਸਮ ਪੈ ਸਾਧ। ਆਪ ਗੋਇ ਸੇਵਾ ਕਰੇ ਤਾਂ ਕੁਛ ਪਾਈਏ ਮਾਨ। ਨਾਨਕ ਜਿਸ ਨੂੰ ਲੱਗਾ ਤਿਸ ਮਿਲੇ ਲੱਗਾ ਸੋ ਪਰਵਾਨ। ਮਹਲਾ ਦੂਜਾ। ਜੋ ਜੀ ਹੋਇ ਸੋ ਕਵੇ ਮੋਕਾ ਕਿਆ ਵਾਉ। ਬੀਜੇ ਬਿਕ ਮੰਗੇ ਅੰਮ੍ਰਿਤ ਬਿਕ ਨਿਆ। ਮਹਲਾ ਦੂਜਾ। ਨਾਲਿਆਂ ਨੇ ਦੋਸਤੀ ਕਦ ਨ ਵੇਰਾਸ। ਜੇ ਜਾਣੇ ਤੇ ਵਰਤੇ ਵੇਖ ਕੋ ਨਿਰਜਾਸ। ਵਸਤੂ ਅੰਦਰ ਸਮਾਵੈ ਦੂਜੀ ਹੋਵੇ ਪਾਸ। ਸਾਹਿਬ ਸੇਤੀ ਹੁਕਮ ਨ ਚੱਲੇ ਕਈ ਬਣੀ ਅਰਦਾਸ। ਕੂੜ ਕਮਾਣੇ ਕੂੜ ਹੋਵੇ ਨਾਨਕ ਸਿੱਧ ਵਿਗਾਸ। ਮਹਲਾ ਦੂਜਾ। ਨਾਲਿਆਂ ਨੇ ਦੋਸਤੀ ਵੰਡਾਰੂ ਸੋ ਨੇਉ। ਪਾਣੀ ਅੰਦਰ ਲੀਕ ਜਿਉ ਤਿਸ ਦਾ ਤਾਵ ਨਾ ਤੇਉ। ਮਹਲਾ ਦੂਜਾ। ਹੋਈ ਆਣੇ ਕਰੇ ਕਮਾਣ ਨ ਸੁਕੇ ਰਾਸ। ਜੇ ਕੰਧ ਚੰਗੀ ਕਰੇ ਦੂਜੀ ਵੀ ਰਾਸ। ਪੌੜੀ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੈ ਪਾਏ। ਹੁਕਮਤ ਸੁਨੋ ਜਿਸਨੂੰ ਅਗਲੇ ਵਜਬ ਦੂਣਾ ਖਾਏ। ਖਸਮ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਵਜੂ ਗੋਇ ਬਗਲਾ ਮੋਹਿ ਮੋਪਾ ਨ ਖਾਏ। ਜਿਸ ਦਿੱਤਾ ਖਾਵਣਾ ਤਿਸ ਕੀ ਸਬਾਸ। ਨਾਨਕ ਹੁਕਮ ਨ ਚੱਲੀ ਨਾਲ ਖਸਮ ਚਲੇ ਅਰਦਾਸ। ਸ਼ਲੋਕ ਮਹਲਾ ਦੂਜਾ। ਏਕਨੀ ਦਾਸ ਅਬ ਤੁਝ ਪਾਈਏ। ਨਾਨਕ ਸੋ ਕਰਮਾ ਸਾਹਿਬ ਤੁਟੇ ਜੋ ਮਿਲੈ। ਮਹਲਾ ਦੂਜਾ। ਇਹ ਕਿਨੀ ਚਾਕਰੀ ਜਿਤ ਪਾਉ ਖਸਮ ਨ ਜਾਏ। ਨਾਨਕ ਸੇਵ ਕਾਢੀ ਜਿ ਸੇਤੀ ਕਸਮ ਸਮਾਏ। ਪੌੜੀ ਨਾਨਕ ਅੰਤ ਨ ਜਾਪਣੀ ਹਰ ਤਾ ਕੀ ਪਰਵਾਰ। ਆਪ ਕਰਾਏ ਸਕਤੀ ਫਿਰ ਆਪ ਕਰਾਏ ਮਾਰ। ਇਕ ਨਾ ਗਲੀ ਜੰਜੀਰੀਆਂ ਇਕ ਤੁਰੀ ਚੜੀ ਵਿਸਿਆਰ। ਆਪ ਕਰਾਏ ਕਰੇ ਆਪ ਹਉ ਸੋ ਕਰੀ ਪੁਕਾਰ। ਨਾਨਕ ਕਰਨਾ ਜਿਨ ਕੀਆ ਫਿਰ ਤਿਸੀ ਕਰਨੇ ਸਾਰ। ਸ਼ਲੋਕ ਮਹਲਾ ਪਹਿਲਾ। ਆਪੇ ਭਾਂਡੇ ਸਾਜਨ ਆਪੇ ਪੂਰਨ ਦੇਖ ਨਿੰਦ ਸਮਾਲੇ। ਇਕ ਚੁੱਲ੍ਹੇ ਰਹਿਣ ਚੜੈ ਇਕ ਨਿਆਲੇ ਪੈ ਸੁਰ ਉੱਪਰ ਰਹਿਣ ਕੜੈ। ਤਿਨਾ ਸਵਾਰੇ ਨਾਨਕਾ ਜਿਨ ਕੋ ਨਦਰ ਕਰੇ ਨਾਮ। ਮਹਲਾ ਦੂਜਾ। ਆਪੇ ਸੱਜੇ ਕਰੇ ਆਪ ਜੈ ਵੀ ਰਖੇ ਆਪ। ਤਿਸ ਵਿੱਚ ਜੰਤੂ ਭਇ ਕੇ ਦੇਖੇ ਤਾਪ ਤਾਪ।
ਕਿਸਨੋ ਕਹੀਏ ਨਾਨਕਾ ਸਭ ਕੁਛ ਆਪੇ ਆਪ। ਪੌੜੀ। ਵੱਡੀ ਕੀ ਵਡਿਆਈਆਂ ਕੁਛ ਕਹਿਣਾ ਕਹਿਣ ਨਾ ਜਾਏ। ਸੋ ਕਰਤਾ ਕਾਗਦ ਪ੍ਰੇਮ ਰਸ ਸਵਾਏ। ਸਾਈ ਕਾਰ ਕਮਾਵਣੀ ਦੁਰ ਛੋੜੇ ਤਿਨੈ ਪਾਏ। ਨਾਨਕ ਏਕੀ ਬਾਰੀ ਹੋਰ ਦੂਜੀ ਨਾਹੀ ਜਾਏ। ਸੋ ਕਰੇ ਜਿ ਤਿਸੇ ਰਜਾਏ ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।